ਕਿਹਦਾ?
ਗੋਪੀ ਤੇ ਮੰਨਾ, ਮੰਨਾ ਤੇ ਗੋਪੀ
ਪੈਂਦੇ ਨੇ, ਭੰਗੜੇ ਪੈਂਦੇ ਨੇ। ਲਓ ਖੇਡ ਮੈਦਾਨ 'ਚ ਕਹਿੰਦੇ ਨਵੇਂ ਪਿੰਡੀਆਂ ਦੇ ਫਰੰਦੀਪੁਰੀਆ।
ਮਰਗਾਟ।
ਉਹਦੇ ਉੱਤੇ ਉੱਤੇ ਚਲਾ ਸਕਦਾ ਵੱਟ ਤੇ, ਉਹਦੇ ਉਹ ਵੱਟ ਤੇ ਆਹੋ ਜਾਂ ਚਲਾ ਕੇ ਪਹਿਲੋਂ ਅਹ,
ਹਾਂਜੀ।
ਹੁਣ ਜਿਹੜਾ ਹੈਗਾ ਦੋਵਾਂ ਢਾਈਆਂ ਕਿੱਲਿਆਂ ਵਾਲਾ ਜ਼ਿਮੀਂਦਾਰ, ਉਹ ਬੰਦਾ ਨਾ ਕੰਮ ਕਰਨ ਜੋਗਾ ਬਾਹਰ ਜਾ ਕੇ ਤੇ ਨਾ ਉਹ ਵਾਹੀ ਛੱਡਣ ਜੋਗਾ।
ਹਾਂਜੀ, ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਆ।
ਹੁਣ ਮੰਨ ਲਾ ਢਾਈ ਕਿੱਲੇ ਪੈਲੀ ਕਿਸੇ ਦੀ, ਉਹਨੇ ਅਹ, ਦੋ ਤਿੰਨ ਕਨਾਲਾਂ ਵਿੱਚ ਅੱਧਾ ਕਿੱਲਾ ਪੱਠਾ 'ਚ ਪੱਠਿਆਂ ਨੂੰ ਛੱਡਿਆ ਹੋਊਗਾ, ਦੋ ਕਿੱਲਿਆਂ 'ਚ ਕੀ ਕੱਢੂਗਾ ਉਹ?
ਹਾਂਜੀ, ਦੋ ਕਿੱਲਾ ਕੀ ਕੱਢੂ? ਖਰਚੇ ਬੜੇ ਆ।
ਹੁਣ ਜੇ ਮੰਨ ਲਾ ਦੋ ਕਿੱਲੇ ਝੋਨਾ ਲਾਊਗਾ ਤੇ ਪਹਿਲੋਂ ਝੋਨੇ ਦੀ ਦਵਾਈ ਪੈਂਤੀ ਸੌ ਰੁਪਈਆ ਸਾਰਾ ਪਾ ਲਾ ਕੇ ਸਾਰਾ ਖਰਚਾ ਕੱਢ ਕੇ ਨਾ, ਸਾਰਾ ਖਰਚਾ ਖੁਰਚਾ ਕੱਢ ਕੇ ਮੈਨੂੰ ਹਿਸਾਬ ਦਾ ਪੰਦਰਾਂ ਹਜ਼ਾਰ ਰੁਪਈਆ ਖਰਚਾ ਆ ਜਾਂਦਾ ਹੋਊ ਕਿੱਲੇ ਤੇ।
ਹਜ਼ਾਰ ਲਵਾਈ ਕਿੱਲੇ ਦਾ ਆ ਜਾਂਦਾ।
ਪਰ ਉਹਦਾ ਤੇ ਵਾਧਾ ਆ ਜਾਣਾ ਕਿਉਂਕਿ ਉਹਨੇ ਵਾਹੁਣੀ ਵੀ ਕਿਰਾਏ ਤੇ, ਸਾਰਾ ਕੁਝ ਕਰਨਾ ਤੇ ਉਹਨੇ ਕਿਰਾਏ ਤੇ ਵਾਹੁਣੀ ਆ, ਆ ਪਾਲਣੀ, ਪਾਣੀ ਧਾਣੀ ਸਾਰਾ ਕੁਝ ਕਰਨਾ।
ਬੱਚਿਆਂ ਨੂੰ ਪਾਲਣੀ ਵੀ ਆ। ਪਾਣੀ ਧਾਣੀ ਵੀ ਰਾਤ ਨੂੰ ਲਾਉਣਾ।
ਮੈਂ ਤੇ ਕਹਿੰਦਾ ਵੀ ਜਿਹੜਾ ਬੰਦਾ ਫਿਰ ਕਿੱਲਾ ਤੇ ਉਹਨੂੰ ਸੋਲਾਂ ਅਠਾਰਾਂ ਅਠਾਰਾਂ ਹਜ਼ਾਰ ਦੇ ਲਾਗੇ ਬੰਨੇ ਚੱਲ ਜਾਣਾ ਉਹਨੇ, ਹਨਾ, ਤੇ ਅਠਾਰਾਂ ਹਜ਼ਾਰ ਚੋਂ ਖਿੱਚ ਧੂ ਕੇ ਉਹਨੂੰ ਦੋਵਾਂ ਕਿੱਲਿਆਂ ਚੋਂ ਮੇਰੇ ਹਿਸਾਬ ਨਾਲ ਸੱਠ ਹਜ਼ਾਰ ਦਾ, ਅਹ, ਅੱਸੀ ਦਾ ਚਲੋ ਆਪਾਂ ਕਹਿੰਦੇ ਝੋਨਾ ਨਿਕਲ ਆਊਗਾ।
ਆ ਇਸ ਤਰ੍ਹਾਂ ਹੀ ਹਾਂਜੀ।
ਅੱਸੀ ਦਾ ਹਨਾ, ਅੱਸੀ ਤੇ ਅੱਸੀ ਤੇ ਲਾ ਲਓ ਹਿਸਾਬ ਵੀ ਉਹ ਲੱਖ ਕੁ ਰੁਪਈਆ ਨੂੰ ਲੱਖ ਸਵਾ ਲੱਖ ਰੁਪਈਆ ਬਚਣਾ ਜੇ।
ਹਾਂਜੀ, ਹਾਂਜੀ।
ਤੇ ਉਹ ਵੀ ਵੇਖ ਲਓ ਹੈਂ।
ਹਾਂ, ਨਹੀਂ ਔਖਾ ਵੀ ਕੰਮ, ਖਰਚੇ ਜ਼ਿਆਦੇ ਆ ਜੀ।
ਖਿੱਚ ਧੂ ਕੇ ਨਾ।
ਪਧਾਰ ਕੋਈ ਫਿਰ ਦਵਾਈਆਂ ਮਹਿੰਗੀਆਂ, ਖਾਦਾਂ ਮਹਿੰਗੀਆਂ।
ਉਹ ਕਹਿੰਦਾ ਸੀ ਕਰ ਦੇਣਾ ਸਹੀ ਕਹਿੰਦਾ।
ਮੈਨੂੰ ਪਿਆ ਦੋ ਬੱਤਾ ਠੰਡਾ ਹੈਗਾ।
ਆਹ ਪਿਆ ਲਿਮਕਾ।
ਹੈਂ?
ਹਾਂ ਵੀਰ ਜੀ, ਸਿੱਧਾ ਜਵਾਬ ਜੇ।
ਸਾਡੇ ਅੱਗੇ ਆਏਗਾ ਪੁੱਛ।
ਦੱਸਿਆ ਅਗਲੀ ਕਬੱਡੀ ਬਾਊ ਨਵੇਂ ਪਿੰਡ ਵਾਲਾ ਆ ਗਿਆ
ਨਵੇਂ ਪਿੰਡੀਏ ਕਹਿੰਦੇ ਰਵੀ ਦਾ ਪੇਂਡੂ ਹੈ, ਇਹ ਮੰਨੇ ਦਾ ਪੇਂਡੂ ਹੈ। ਇਸ ਸਮੇਂ ਖੇਡ ਮੈਦਾਨ 'ਚ ਗੱਭਰੂ ਜਿਹੜਾ ਹੁਣ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਸਾਹਮਣੇ ਚਾਰ ਖੜੇ ਨੇ ਕਿ ਚਾਰ ਖੜੇ ਜਾਫੀ ਧਾਵੀ ਆ ਗਿਆ ਭੱਜ ਕੇ। ਕੌਣ ਖਿੱਚੂ ਗੱਟੇ, ਕੌਣ ਲੱਗੂ ਭੱਜ ਕੇ, ਕਿਹਦੇ ਮੋਟੇ ਪੱਟ ਆਹ ਕਿਹਦੇ ਡੌਲੇ ਮੁੰਡੇ ਨੇ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਨੇ। ਇਹ ਧਰਤ ਮੇਰੇ ਪੰਜਾਬ ਕਿਸੇ ਦੀ ਨਗਦ ਰਾਸ਼ੀ ਦੇ ਨਾਲ ਆਹ ਬਲਾਚੌਰ ਦੀ ਧਰਤੀ ਤੇ ਕੀਤਾ। ਨਾਲ ਇੱਕ ਵੱਡਾ ਕੱਪ ਦਿੱਤਾ ਮਿੰਟੂ ਨੰਬਰਦਾਰ ਦੇ ਯਾਰ ਨੇ। ਫਰਾ ਫਰੰਦੀਪੁਰੀਆ, ਫਰੰਦੀਪੁਰੀਆ ਮਾਇਆ ਇਹਦੇ ਤੇ ਵੀ ਲੱਗੀ ਹੈ। ਇਹ ਕਬੱਡੀ ਦਾ ਯਾਮਾ ਰੇਡ ਪਾਉਣ ਨੂੰ ਵਧਿਆ ਹੋਇਆ। ਉਧਰ ਸਾਡਾ ਜਤਿੰਦਰ ਸਿੰਘਾਪੁਰ ਕਹਿੰਦਾ ਵੀ ਫਰੰਦੀ ਰਾਣੇ ਭੱਲੇ ਹੋਣੀ, ਰੇਸ਼ਮ ਹੋਣੀ, ਜਿੰਦੇ ਹੋਣੀ, ਗੁਲਾਬ ਹੋਣੀ ਵੱਡੇ ਸੱਦੇ ਦਿੰਦੇ ਆ।
ਆਓ ਵੱਡੇ ਸੱਦੇ ਦਿੰਦੇ, ਪਰ ਉਸ ਪਾਸੇ ਜਵਾਨੀ ਮੇਰੋ ਮੇਰੀ ਲੱਗਦਾ ਜ਼ੋਰ। ਆਓ ਇੱਕ ਪਾਸੇ ਚੋਹਲਾ ਸਾਹਿਬ ਦੀ ਧਰਤੀ ਦਾ ਜੋਬਨ ਤੇ ਦੂਸਰੇ ਪਾਸੇ ਭੂਰੇ ਵਾਲਾ ਗਿੰਦਰ। ਪਿਆਰ ਦੀ ਪਿਆਰ ਦੀ ਖੇਡ ਹੈ ਪਿਆਰੀ।
ਆਹ ਲਲਕਾਰੇ ਵੱਜਦੇ ਨੇ, ਭੰਗੜੇ ਪੈਂਦੇ ਨੇ, ਲਲਕਾਰੇ ਵੱਜਦੇ ਨੇ, ਭੰਗੜੇ ਪੈਂਦੇ ਨੇ। ਲਓ ਖੇਡ ਮੈਦਾਨ 'ਚ ਕਹਿੰਦੇ ਨਵੇਂ ਪਿੰਡੀਆਂ ਦੇ ਫਰੰਦੀ।
ਆਹ ਇੱਕ ਹਜ਼ਾਰ ਦਾ, ਆਹ ਇੱਕ ਹਜ਼ਾਰ ਦਾ ਜੱਫਾ।
ਆਹੋ ਮੇਰੇ ਰੱਬਾ, ਚੱਠੂ ਪਰਿਵਾਰ ਦੀ ਸ਼ਾਨ ਇਹ ਲਹਿੰਦੇ ਪੰਜਾਬ ਦੀ ਧਰਤੀ ਤੇ ਸੌਦਾ ਸਭ ਚੱਠਿਆਂ ਵਾਲਾ ਪਿੰਡ ਰਹਿ ਗਿਆ ਹੈ। ਇਹ ਲਹਿੰਦੇ ਪੰਜਾਬ ਦਾ ਨਾਂ ਯਾਰ ਤੇ ਚੜ੍ਹਦਾ ਪੰਜਾਬ ਇੱਕ ਪਾਸੇ ਹੇ ਗੋਪੀ, ਗੋਪੀ ਤੇ ਮੰਨਾ, ਮੰਨਾ ਤੇ ਗੋਪੀ, ਗੋਪੀ ਤੇ ਮੰਨਾ।
ਤੇ ਨਹੀਂ ਮੱਖਣ ਮੱਖੀ ਦੇ ਗੱਲ ਕਰਾਂਗੇ। ਲੋ ਚੱਠੂ ਪਰਿਵਾਰ ਦਾ ਕਹਿੰਦੇ ਮੰਨਾ ਕਬੱਡੀ ਪਾ ਰਿਹਾ, ਦੇਖ ਲਾਂਗੇ ਜਦੋਂ ਕਦੇ ਦਾ ਲੱਗਿਆ ਤੇ ਘੁੱਗਿਆਂ ਦੀ ਡਾਰਕ ਨੇ ਬਾਜ ਘੇਰਦੀ ਜੰਗ।
ਜੱਫਾ ਲਾ ਦੇਵੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਵੀਰ, ਚੂਗ ਪਿੰਡ ਵਾਲੇ ਵੀਰ ਕਹਿੰਦੇ ਐ ਵੀ ਆਪਾਂ ਫਰੰਦੀਪੁਰੀਏ ਗੋਪੀ ਨੂੰ ਇੱਕ ਹਜ਼ਾਰ ਦੇਵਾਂਗੇ। ਜਿੰਨੇ ਜੱਫੇ ਹੁਣ ਫਰੰਦੀਪੁਰੀਆ ਗੋਪੀ ਲਾਵੇਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਆ, ਇੱਕ ਹਜ਼ਾਰ, ਇੱਕ ਹਜ਼ਾਰ, ਇੱਕ ਹਜ਼ਾਰ ਫਰੰਦੀਪੁਰੀਏ ਗੋਪੀ ਦੇ ਜੱਫੇ ਉੱਪਰ। ਪੰਛੀ ਹੋਣੀ, ਜੱਜ ਵੀਰ ਹੋਣੀ ਕਹਿੰਦੇ ਆ ਇੱਕ ਹਜ਼ਾਰ ਤੇ ਇੱਕ ਹਜ਼ਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਹੜੇ ਪਿਆਰ ਕਰਦੇ ਆ, ਉਹ ਵੀਰ ਅੱਜ ਵਿਸ਼ੇਸ਼ ਤੌਰ ਤੇ ਕਹਿੰਦੇ ਇੱਕ ਹਜ਼ਾਰ ਤੇ ਦੋ ਹਜ਼ਾਰ ਹੋ ਗਿਆ, ਦੋ ਹਜ਼ਾਰ ਹੋ ਗਿਆ ਆ ਜੱਫੇ ਉੱਪਰ। ਪਰ ਮਾਇਆ ਮੱਖਣਾ ਜੱਫੇ ਤੇ
ਮੈਚ ਕਹਿੰਦੇ ਧਾਵੀ ਦੇ
ਚੋਟੀ ਦੀ ਟੱਕਰ ਸੋਇਆ, ਰੋਜ਼ ਹੀ ਮੈਚ ਹੈ ਰੋਜ਼ਾਨਾ ਸੱਭਿਆਚਾਰ। ਦੇਖਣ ਯੋਗ ਫਰੰਦੀਪੁਰੀਆ ਗੋਪੀ ਤੇ ਮੰਨਾ। ਸੰਗਤਾਂ ਐਵੇਂ ਨਹੀਂ ਖੜੀਆਂ, ਸੰਗਤਾਂ ਆਹ ਦੇਖਣ ਲਈ, ਆਹ ਦੇਖਣ ਲਈ, ਆਹ ਦੇਖਣ ਲਈ ਖੜੀਆਂ ਸਨ। ਪਰ ਨੰਬਰ
ਫਰੰਦੀਪੁਰੀਆ ਅੰਮ੍ਰਿਤਪਾਲ ਦੇ ਫੈਨ ਵਾਲੇ ਆ।
ਸੱਤੂ ਹਰਿਆਣੇ ਵਾਲਾ ਭੱਜ ਜਾਵੇ ਤਾਂ ਵੀ ਇੱਕ ਹਜ਼ਾਰ, ਜੇ ਜੱਫਾ ਲੱਗ ਗਿਆ ਤਾਂ ਵੀ ਇੱਕ ਹਜ਼ਾਰ। ਸੱਤੂ, ਸੱਤੂ ਹਰਿਆਣੇ ਵਾਲਾ, ਪਰ ਉਹ
यहाँ पर आप।